ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ ਵਿੱਚ, ਜਿਸ ਵਿੱਚ ਅੱਜ ਆਪਾਂ ਰਾਤ 16 ਜੂਨ ਪੰਜਾਬ ਦੇ 8 ਵਜੇ ਤੋਂ ਲੈ ਕੇ ਸਵੇਰ ਤੱਕ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਭਾਗ ਵਿੱਚ ਨੂੰ ਭਾਰੀ ਮੀਂਹ, ਗਰਜ ਲਿਸ਼ਕ ਦੇਖਣ ਨੂੰ ਮਿਲ ਸਕਦੀ ਹੈ, ਕਿਹਨਾਂ ਭਾਗ ਵਿੱਚ ਤੇਜ਼ ਰਫ਼ਤਾਰ ਹਵਾ ਚੱਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 8 ਵਜੇ ਤਸਵੀਰਾਂ ਦੇਖ ਸਕਦੇ ਹੋ, ਪੰਜਾਬ ਦੇ ਲਗਭਗ ਸਾਰੇ ਭਾਗਾਂ ਵਿੱਚ ਨੂੰ ਬੱਦਲਵਾਈ ਬਣੀ ਹੋਈ ਹੈ। ਪੰਜਾਬ ਦੇ ਲਗਭਗ ਸਾਰੇ ਹੀ ਭਾਗ ਆਪਣੇ ਬੱਦਲਵਾਈ ਕਵਰ ਹਨ। ਹਲਕੀ ਦਰਮਿਆਨੀ, ਕਈ ਕਈ ਭਾਗਾਂ 'ਚ ਥੋੜ੍ਹੀ ਬਹੁਤੀ ਸੰਘਣੀ ਬੱਦਲਵਾਈ ਬਣੀ ਹੋਈ ਹੈ। ਬਾਕੀ ਤੁਸੀਂ ਦੇਖ ਸਕਦੇ ਹੋ, ਇੱਧਰ ਸਿਸਟਮ ਆ ਕੇ ਰਾਜਸਥਾਨ ਨਾਲ ਬਣਿਆ ਹੋਇਆ ਹੈ, ਜੋ ਕਿ ਪੰਜਾਬ ਵਿੱਚ ਆਪਣਾ ਅੱਧੀ ਰਾਤ ਦੇ ਮੌਸਮ ਲਗਭਗ ਠੀਕ ਹੀ ਦੇਖਣ ਨੂੰ ਮਿਲੂਗਾ। ਅੱਧੀ ਰਾਤ ਤੋਂ ਵੀ ਜ਼ਿਆਦਾ ਹੀ 2-3 ਵਜੇ ਤਾਈਂ। ਸਵੇਰ ਨੂੰ ਆਪਣਾ ਪੰਜਾਬ 'ਚ ਕਾਰਵਾਈ ਹੋਣ ਦੇ ਆਸਾਰ ਹਨ। ਬਾਕੀ ਤੁਸੀਂ ਇੱਕ ਵਾਰੀ ਲਾਈਵ ਸੈਟ ਤੇ ਦੇਖ ਲਓ। ਦੇਖੋ, ਮਾੜੀ ਮੋਟੀ ਆਪਣੇ ਕਾਰਵਾਈ, ਮਾੜਾ ਮੋਟਾ ਹਲਕਾ ਦਰਮਿਆਨਾ ਮੀਂਹ ਆਪਾਂ ਨੂੰ ਹੁਣ ਵੀ ਦੇਖਣ ਨੂੰ ਮਿਲ ਸਕਦਾ। ਮਾੜੀ ਮੋਟੀ ਬੂੰਦਾਬਾਂਦੀ ਹਾਲੇ ਵੀ ਪੰਜਾਬ ਵਿੱਚ ਹੋ ਸਕਦੀ ਹੈ ਅੱਧੀ ਰਾਤ ਤਾਈਂ ਵੀ। ਬਾਕੀ ਤੁਸੀਂ ਦੇਖੋ 5:30 ਤਸਵੀਰਾਂ ਦੇਖ ਸਕਦੇ ਤੁਸੀਂ, ਪੰਜਾਬ ਦੇ ਲਗਭਗ ਸਾਰੇ ਇਲਾਕੇ ਕਵਰ ਹਨ। ਦੇਖੋ, ਆਹ ਆਪਣੇ ਹੋ ਗਈਆਂ 9:30 ਵਜੇ ਦੀਆਂ ਸਵੇਰ ਦੀਆਂ। ਬਾਕੀ ਆਪਾਂ ਜ਼ਿਲ੍ਹੇ ਵਾਈਜ਼ ਗੱਲ ਕਰ ਲਈਏ, ਸਵੇਰ ਨੂੰ ਆਪਣੇ ਕਿਹਨਾਂ ਭਾਗਾਂ ਵਿੱਚ ਮੀਂਹ ਦੇ ਜ਼ਿਆਦਾ ਆਸਾਰ ਹਨ। ਜੇ ਆਪਾਂ ਪੰਜਾਬ ਨੂੰ ਦੋ ਭਾਗਾਂ ਵਿੱਚ ਵੰਡੀਏ, ਜਿਹੜੇ ਆਪਣੇ ਹੋ ਗਏ ਮਾਲਵੇ ਦੇ ਭਾਗ ਫਾਜ਼ਿਲਕਾ, ਮੁਕਤਸਰ, ਬਠਿੰਡਾ, ਮਾਨਸਾ, ਸੰਗਰੂਰ, ਪਟਿਆਲਾ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਲੁਧਿਆਣਾ ਦੇ ਭਾਗ ਫਤਿਹਗੜ੍ਹ ਸਾਹਿਬ, ਪਟਿਆਲਾ, ਮੋਹਾਲੀ ਦੇ ਭਾਗ ਹੋ ਗਏ ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ ਹੋ ਗਿਆ। ਇਹਨਾਂ 'ਚ ਮੀਂਹ ਥੋੜ੍ਹੇ ਜ਼ਿਆਦਾ ਆਸਾਰ ਹਨ। ਜਿਹੜੇ ਪੰਜਾਬ ਦੇ ਆਪਣੇ ਇੰਨੇ ਕੁ ਭਾਗ ਹੋਏ ਫਾਜ਼ਿਲਕਾ, ਮੁਕਤਸਰ, ਬਠਿੰਡਾ, ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ, ਇਹਨਾਂ 'ਚ ਥੋੜ੍ਹੇ ਮੀਂਹ ਜ਼ਿਆਦਾ ਆਸਾਰ ਹਨ। ਗੱਜ ਲਿਸ਼ਕ ਸ਼ਾਮ ਨੂੰ ਆਪਣਾ, ਸੌਰੀ, ਸਵੇਰ ਨੂੰ ਦੇਖਣ ਨੂੰ ਮਿਲੂਗੀ ਤੜਕਸਾਰ। ਤੇ ਬਾਕੀ ਹੌਲੀ ਹੌਲੀ ਸਿਸਟਮ ਫਿਰ ਉੱਪਰ ਨੂੰ ਆਉਂਦਾ ਆਉਂਦਾ ਆਪਣੇ ਕਵਰ ਤੇ ਮਾਝਾ ਦੁਆਬਾ ਵੀ ਕਰੂਗਾ ਸਿਸਟਮ, ਦੁਆਬੇ ਦੇ ਵੀ ਲਗਭਗ ਸਾਰੇ ਭਾਗ ਕਵਰ ਕਰ ਲੂਗਾ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ ਜਲੰਧਰ। ਪਰ ਉਹ ਥੋੜ੍ਹਾ ਜਿਹਾ ਮੀਂਹ ਆਪਣੇ ਦਰਮਿਆਨੇ ਪੱਧਰ ਦਾ ਹੀ ਜਾਂ ਦਰਮਿਆਨੇ ਤੋਂ ਥੋੜ੍ਹਾ ਜਿਹਾ ਘੱਟ ਰਹਿਣਗੇ। ਥੋੜ੍ਹਾ ਜਿਹਾ ਭਾਰੀ ਮੀਂਹ ਝੱਟ ਆਪਾਂ ਨੂੰ ਮਾਲਵੇ ਦੇ ਭਾਗ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਮਤਲਬ ਕੁੱਲ ਮਿਲਾ ਕੇ ਗੱਲ ਕਰੀਏ, ਅੱਜ ਆਪਣੇ 16 ਜੂਨ ਦੀ ਰਾਤ ਲਗਭਗ ਠੀਕ ਹੀ ਰਹੂਗੀ। 2-3 ਵਜੇ ਤਾਈਂ ਮਾੜਾ ਮੋਟਾ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਤੜਕਸਾਰ ਆਪਾਂ ਨੂੰ ਮਾਲਵੇ ਦੇ ਭਾਗਾਂ ਤੋਂ ਬੱਦਲਵਾਈ ਸ਼ੁਰੂ ਹੋਊਗੀ, ਐਂਟਰ ਹੋਣੀ ਪੰਜਾਬ ਵਿੱਚ, ਜੋ ਕਿ ਆਪਣੇ ਹਲਕਾ ਦਰਮਿਆਨਾ ਮੀਂਹ ਤੇ ਕਈ ਕਈ ਭਾਗਾਂ 'ਚ ਥੋੜ੍ਹੇ ਭਾਰੀ ਮੀਂਹ ਝੱਟ ਵੀ ਲਵਾ ਸਕਦੀ ਹੈ। ਹੌਲੀ ਹੌਲੀ ਪੂਰੇ ਪੰਜਾਬ ਨੂੰ ਕਵਰ ਕਰੂਗੀ। ਜਿਹੜਾ ਮਾਝਾ ਸਰਹੱਦੀ ਭਾਗ ਹੋ ਗਿਆ, ਆਪਣੇ ਅੰਮ੍ਰਿਤਸਰ ਤਰਨਤਾਰਨ ਦੇ ਹੋ ਗਿਆ, ਗੁਰਦਾਸਪੁਰ ਦੇ ਹੋ ਗਏ, ਇਹਨਾਂ 'ਚ ਥੋੜ੍ਹੇ ਜਿਹੇ ਮੀਂਹ ਦੇ ਘੱਟ ਆਸਾਰ ਨੇ। ਬਾਕੀ ਦੁਆਬੇ ਦੇ ਏਰੀਏ ਵੀ ਹੌਲੀ ਹੌਲੀ ਸਾਰਾ ਕਵਰ ਕਰ ਲੂਗਾ ਸਿਸਟਮ। ਇਹਨਾਂ 'ਚ ਵੀ ਤੜਕਸਾਰ ਤੋਂ ਬਾਅਦ 8-9 ਵਜੇ ਦੇ ਕਰੀਬ ਮੀਂਹ ਪਾਊਗਾ ਸਿਸਟਮ ਇਹ, ਹਾਲੇ ਤੱਕ ਦੀ ਰਿਪੋਰਟ ਦੇ ਮੁਤਾਬਿਕ। ਬਾਕੀ ਸਵੇਰ ਤੁਹਾਨੂੰ ਇੱਕ ਹੋਰ ਵੀਡੀਓ ਬਣਾ ਦੱਸ ਦਵਾਂਗੇ। ਬਾਕੀ ਰਾਤ ਦਾ ਟੈਂਪਰੇਚਰ ਆਪਣੇ 30 ਡਿਗਰੀ ਤੋਂ ਘੱਟ ਹੀ ਦੇਖਣ ਨੂੰ ਮਿਲੂਗਾ। ਰਾਤ ਨੂੰ ਮਤਲਬ ਠੰਡਕ ਬਣੀ ਰਹੂਗੀ, ਜ਼ਿਆਦਾ ਗਰਮੀ ਰਾਤ ਨੂੰ ਨਹੀਂ ਦੇਖਣ ਨੂੰ ਮਿਲੂਗੀ। ਬਾਕੀ ਤੁਹਾਨੂੰ ਬਸ ਇਹਨੂੰ ਵੀਡੀਓ ਬਣਾ ਕੇ ਤੜਕਸਾਰ ਦੱਸ ਦਵਾਂਗੇ ਕਿਹਨਾਂ ਭਾਗਾਂ ਜ਼ਿਲ੍ਹੇ ਵਾਈਜ਼ ਪੂਰੇ ਸਟੀਕ, ਕਿਹਨਾਂ ਭਾਗਾਂ 'ਚ ਮੀਂਹ ਕਣੀ ਦੇ ਜ਼ਿਆਦਾ ਆਸਾਰ ਨੇ, ਕਿਹਨਾਂ ਵਿੱਚ ਘੱਟ। ਬਾਕੀ ਅੱਜ ਦੇ ਵਿੱਚ ਨਹੀਂ, ਧੰਨਵਾਦ।